ਸੰਤ ਸਰਨਿ ਜੋ ਜਨੁ ਪਰੈ ਸੋ ਜਨੁ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਸੰਤ ਸਰਨਿ ਜੋ ਜਨ ਪਰੈ ਸੋ ਜਨੁ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਸੰਤ ਕੇ ਦੂਖਨ ਆਰਜਾ ਘਟੈ। ਸੰਤ ਕੇ ਦੂਖਨ ਜਮ ਤੇ ਨਹੀਂ ਛੁਟੈ। ਸੰਤ ਕੇ ਦੂਖਨ ਸੁਖ ਸਭ ਜਾਏ। ਸੰਤ ਕੇ ਦੂਖਨ ਨਰਕ ਮੈਂ ਪਾਏ। ਸੰਤ ਕੇ ਦੂਖਨ ਮਤ ਹੋਏ ਮਲੀਨ। ਸੰਤ ਕੇ ਦੂਖਨ ਸੋਭਾ ਤੇ ਹੀਨ। ਸੰਤ ਕੇ ਹਤੇ ਕੋ ਰਖੈ ਨ ਕੋਇ। ਸੰਤ ਕੇ ਦੂਖਨ ਥਾਨ ਭ੍ਰਸ਼ਟ ਹੋਏ। ਸੰਤ ਕਿਰਪਾਲ ਕਿਰਪਾ ਜੇ ਕਰੈ। ਨਾਨਕ ਸੰਤ ਸੰਗ ਨਿੰਦਕ ਭੀ ਤਰੈ। ਸੰਤ ਕੇ ਦੂਖਨ ਆਰਜਾ ਘਟੈ। ਸੰਤ ਕੇ ਦੂਖਨ ਜਮ ਤੇ ਨਹੀਂ ਛੁਟੈ। ਸੰਤ ਕੇ ਦੂਖਨ ਸੁਖ ਸਭ ਜਾਏ। ਸੰਤ ਕੇ ਦੂਖਨ ਨਰਕ ਮੈਂ ਪਾਏ। ਸੰਤ ਕੇ ਦੂਖਨ ਮਤ ਹੋਏ ਮਲੀਨ। ਸੰਤ ਕੇ ਦੂਖਨ ਸੋਭਾ ਤੇ ਹੀਨ। ਸੰਤ ਕੇ ਹਤੇ ਕੋ ਰਖੈ ਨ ਕੋਏ। ਸੰਤ ਕੇ ਦੂਖਨ ਥਾਨ ਭ੍ਰਸ਼ਟ ਹੋਏ। ਸੰਤ ਕਿਰਪਾਲ ਕਿਰਪਾ ਜੇ ਕਰੈ। ਨਾਨਕ ਸੰਤ ਸੰਗ ਨਿੰਦਕ ਭੀ ਤਰੈ। ਸੰਤ ਕਿਰਪਾਲ ਕਿਰਪਾ ਜੇ ਕਰੈ। ਨਾਨਕ ਸੰਤ ਸੰਗ ਨਿੰਦਕ ਭੀ ਤਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ। ਸੰਤ ਸਰਨ ਜੋ ਜਨ ਪਰੇ ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਆਪ ਆਪਣੇ ਗੁਰੂ ਜਨਾਂ ਦੀ ਸ਼ਰਨ ਵਿੱਚ ਜਾਂਦੇ ਹਾਂ ਤੇ ਆਪਾਂ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਆਪਣਾ ਭਰਮ ਕੱਟਿਆ ਜਾਂਦਾ, ਦ્વੈਤ ਕੱਟਿਆ ਜਾਂਦਾ, ਆਪਣੀ ਆਤਮਾ ਦਾ ਉଦ୍ਧਾਰ ਹੁੰਦਾ ਹੈ। ਜੇ ਆਪਾਂ ਆਪਣੇ ਗੁਰੂ ਜਨਾਂ ਨੂੰ, ਸੰਤ ਜਨਾਂ ਨੂੰ ਨਿੰਦਣ ਬਹਿ ਜਾਈਏ ਤੇ ਫਿਰ ਕਦੇ ਵੀ ਮੁਕਤੀ ਨਹੀਂ ਹੁੰਦੀ।
ਸੰਤ ਕੇ ਦੂਖਨ ਆਰਜਾ ਕਟੇ, ਸੰਤ ਕੇ ਦੂਖਨ ਜਮ ਤੇ ਨਹੀਂ ਛੁਟੈ। ਵੈਸੇ ਤਾਂ ਕਿਸੇ ਨੂੰ ਵੀ ਦੁੱਖ ਪਹੁੰਚਾਵਾਂਗੇ ਤੇ ਕੋਈ ਭਲਾ ਤਾਂ ਹੋਣ ਵਾਲਾ ਨਹੀਂ, ਪਰ ਜੇ ਆਪਣੇ ਗੁਰੂ ਜਨਾਂ ਨੂੰ, ਸੰਤ ਜਨਾਂ ਨੂੰ ਜੇ ਆਪਾਂ ਦੁੱਖ ਪਹੁੰਚਾਵਾਂਗੇ ਤੇ ਉਮਰ ਵੀ ਬੜੀ ਛੋਟੀ ਰਹਿ ਜਾਂਦੀ ਹੈ। ਸੰਤ ਕੇ ਦੁਖਨ ਜਮ ਤੇ ਨਹੀਂ ਛੁਟੇ, ਆਤਮਾ ਦਾ ਛੁਟਕਾਰਾ ਹੈ ਹੀ ਨਹੀਂ, ਉਹਨੂੰ ਸਜ਼ਾ ਮਿਲਦੀ ਰਹਿੰਦੀ ਹੈ। ਸੰਤ ਕੇ ਦੁਖਨ ਸੁਖ ਸਭ ਜਾਏ, ਸੰਤ ਕੇ ਦੁਖਨ ਨਰਕ ਮੈਂ ਪਾਏ। ਤੇ ਜਿਹੜਾ ਵੀ ਆਪਣੀ ਤਕਦੀਰ ਵਿੱਚ ਮਾੜਾ ਮੋਟਾ ਸੁੱਖ ਹੁੰਦਾ ਨਾ, ਉਹ ਵੀ ਚਲਾ ਜਾਂਦਾ ਹੈ। ਸੰਤ ਕੇ ਦੁਖਨ ਨਰਕ ਮੈਂ ਪਾਏ, ਤੇ ਨਰਕਾਂ ਵਾਲਾ ਜੀਵਨ ਆਪਾਂ ਨੂੰ ਬਤੀਤ ਕਰਨਾ ਪੈਂਦਾ ਹੈ। ਸੰਤ ਕੇ ਦੁਖਨ ਮਤ ਹੋਏ ਮਲੀਨ, ਸੰਤ ਕੇ ਦੁਖਨ ਸੋਭਾ ਤੇ ਹੀਨ। ਗੁਰੂ ਜਨਾਂ ਦੇ ਉਪਦੇਸ਼ ਨਾਲ ਹੀ ਤਾਂ ਆਪਣੀ ਮਤ ਉੱਜਲ ਹੋਣੀ ਹੈ ਨਾ, ਆਪਣੀ ਮੈਲ ਕੱਟੀ ਜਾਣੀ ਹੈ। ਪਰ ਜੇ ਆਪਣੇ ਸੰਤ ਜਨਾਂ ਦੀ, ਗੁਰੂ ਜਨਾਂ ਦੀ ਆਪਾਂ ਨਿੰਦਾ ਕਰਾਂਗੇ ਤੇ ਫਿਰ ਮਤ ਵੀ ਮੈਲੀ ਹੋ ਜਾਂਦੀ ਹੈ। ਸੰਤ ਕੇ ਦੁਖਨ ਸੋਭਾ ਤੇ ਹੀਨ, ਜਿਹੜੀ ਆਪਣੇ ਚਿਹਰੇ ਤੇ ਆਪਣੀ ਪਰਸਨੈਲਿਟੀ ਨਾਲ, ਆਪਣੀ ਸ਼ਖਸੀਅਤ ਨਾਲ ਜਿਹੜੀ ਵੀ ਸੋਭਾ ਹੁੰਦੀ ਹੈ, ਉਹ ਵੀ ਚਲੀ ਜਾਂਦੀ ਹੈ, ਕੋਈ ਸ਼ੋਭਾ ਨਹੀਂ ਰਹਿੰਦੀ। ਸੰਤ ਕੇ ਹਤੇ ਕੋ ਰਖੇ ਨਾ ਕੋਏ, ਸੰਤ ਕੇ ਦੁਖਨ ਥਾਨ ਭ੍ਰਸ਼ਟ ਹੋਏ। ਤੇ ਜਦੋਂ ਸੰਤ ਨਾਲ ਵਿਗੜ ਗਈ ਨਾ, ਗੁਰੂ ਜਨਾਂ ਨਾਲ ਵਿਗੜ ਗਈ, ਫਿਰ ਕਦੇ ਕਿਸੇ ਨਾਲ ਬਣਦੀ ਵੀ ਨਹੀਂ। ਤੇ ਉਹ ਜਗ੍ਹਾ ਵੀ ਭ੍ਰਸ਼ਟ ਹੋ ਜਾਂਦੀ ਜਿੱਥੇ ਗੁਰੂ ਜਨਾਂ ਨੂੰ ਦੁੱਖ ਦਿੱਤਾ ਜਾਵੇ, ਸੰਤ ਜਨਾਂ ਨੂੰ ਦੁੱਖ ਦਿੱਤਾ ਜਾਵੇ, ਉਹ ਥਾਂ ਵੀ ਇਹੋ ਜਿਹੀ ਭ੍ਰਸ਼ਟ ਹੋ ਜਾਂਦੀ ਹੈ, ਉੱਥੇ ਕੁਛ ਵੀ ਕਲਿਆਣਕਾਰੀ ਨਹੀਂ ਹੁੰਦਾ। ਸੰਤ ਕਿਰਪਾਲ ਕਿਰਪਾ ਜੇ ਕਰੇ, ਨਾਨਕ ਸੰਤ ਸੰਗ ਨਿੰਦਕ ਵੀ ਤਰੇ। ਪਰ ਜੇ ਗੁਰੂ ਕਿਰਪਾ ਕਰ ਦੇਣ ਨਾ, ਸੰਤ ਜਨ ਕਿਰਪਾ ਕਰ ਦੇਣ, ਤਾਂ ਫਿਰ ਇਹੋ ਜਿਹਾ ਆਸ਼ੀਰਵਾਦ ਹੁੰਦਾ, ਫਿਰ ਮੱਤ ਸਿੱਧੀ ਪੈ ਜਾਂਦੀ, ਫਿਰ ਆਪਣੀ ਗਲਤੀ ਦਾ ਅਹਿਸਾਸ ਹੋ ਜਾਂਦਾ। ਫਿਰ ਸਾਧ ਸੰਗਤ ਦੇ ਨਾਲ, ਗੁਰੂ ਜਨਾਂ ਦੀ ਸੰਗਤ ਦੇ ਨਾਲ ਇੱਕ ਨਿੰਦਕ ਵਿਅਕਤੀ ਦਾ ਵੀ ਪਾਰ ਉਤਾਰਾ ਹੋ ਜਾਂਦਾ ਹੈ, ਕਿਉਂਕਿ ਜਿਹੜੇ ਗੁਰੂ ਜਨ ਹੁੰਦੇ ਨੇ, ਸੰਤ ਜਨ ਹੁੰਦੇ ਨੇ, ਇਹ ਬੜੇ ਦਿਆਲੂ ਹੁੰਦੇ ਹਨ, ਇਹ ਖਿਮਾ ਵੀ ਬਹੁਤ ਛੇਤੀ ਕਰਦੇ ਹਨ। ਬਸ ਆਪਣੀ ਨੀਅਤ ਸਿੱਧੀ ਹੋਣੀ ਚਾਹੀਦੀ ਹੈ। ਆਪਾਂ ਆਪਣੀ ਗਲਤੀ ਕਬੂਲ ਕਰਾਂਗੇ ਤਾਂ ਆਪਣੀ ਗਲਤੀਆਂ ਮਾਫ ਵੀ ਹੁੰਦੀਆਂ ਹਨ। ਤੇ ਇਸ ਕਰਕੇ ਬਈ ਸੰਤ ਸ਼ਰਨ ਯਾਨੀ ਗੁਰੂ ਸ਼ਰਨ ਦੇ ਵਿੱਚ ਆਪਾਂ ਜਦੋਂ ਜਾਂਦੇ ਹਾਂ ਤਾਂ ਹੀ ਆਪਣਾ ਉੱਧਾਰ ਹੁੰਦਾ ਹੈ। ਆਪਾਂ ਨੂੰ ਕਦੇ ਵੀ, ਵੈਸੇ ਤਾਂ ਕਿਸੇ ਨੂੰ ਵੀ ਦੁੱਖ ਦੇਣਾ ਮਾੜਾ, ਲੇਕਿਨ ਜਦੋਂ ਸੰਤ ਜਨਾਂ ਦੀ, ਗੁਰੂ ਜਨਾਂ ਦੀ ਆਪਾਂ ਨਿੰਦਾ ਕਰਦੇ ਹਾਂ, ਉਸ ਵਿੱਚ ਆਪਣਾ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਆਪਣਾ ਨੁਕਸਾਨ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।